ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦਰਸ਼ਨ ਕਰ ਰਹੇ ਹੋ ਨਾਨਕਸਰ ਕਲੇਰਾਂ ਦੇ। ਅੱਜ ਬਾਬਾ ਜੀ ਦੀ ਬਰਸੀ ਹੈ, ਪਹਿਲਾ ਦਿਨ ਹੈ। ਚੌਵੀ ਤੋਂ ਅਠਾਈ ਤੱਕ ਸਮਾਗਮ ਚੱਲਣੇ ਨੇ। ਸੰਗਤਾਂ ਪਹੁੰਚ ਰਹੀਆਂ ਨੇ ਹੁਮ ਹੁਮਾ ਕੇ। ਸੋ ਦਰਬਾਰ ਦਾ ਦ੍ਰਿਸ਼, ਸਜਾਵਟ ਕੀਤੀ ਗਈ ਹੈ ਸੰਗਤਾਂ ਵੱਲੋਂ, ਖੂਬਸੂਰਤ ਦਾ ਨਜ਼ਾਰਾ। ਚਾਰੇ ਪਾਸੇ ਤੁਸੀਂ ਦੇਖਿਓ, ਖੂਬਸੂਰਤ ਲਾਈਟਾਂ ਦੀ ਸਜਾਵਟ ਹੈ। ਉਧਰ ਦੀਵਾਨ ਸਜੇ ਹੋਏ ਨੇ। ਸੋ ਚੌਵੀ ਤਰੀਕ ਤੋਂ ਸਮਾਗਮ ਅੱਜ ਸ਼ੁਰੂ ਹੋਏ ਨੇ, ਅਠਾਈ ਤਰੀਕ ਤੱਕ ਚੱਲਣਗੇ। ਸੋ ਆਓ ਦਰਸ਼ਨ ਦੀਦਾਰੇ ਕਰੋ ਦਰਬਾਰ ਦੇ, ਗੁਰੂ ਸਾਹਿਬ ਦੇ, ਬਾਬਾ ਜੀ ਦੇ ਕਰਦੇ ਹਾਂ, ਖੁਸ਼ੀਆਂ ਪ੍ਰਾਪਤ ਕਰੋ। ਦੂਖ ਦਰਦ ਦੁਖ ਭੰਜਨਾ ਘਟ ਘਟ ਨਾਥ ਨਾਥ, ਸ਼ਰਨ ਤੁਮਾਰੀ ਆਇਓ ਨਾਨਕ ਕੇ ਪ੍ਰਸਾਦ ਤੇ ਮਹਾਂਵਾਕ ਅਨੁਸਾਰ ਕਰੋ ਜੀ ਦਰਸ਼ਨ ਦੀਦਾਰੇ। ਦੀਵਾਨ ਸਜੇ ਹੋਏ ਨੇ।
ਅੰਮ੍ਰਿਤ ਬਾਣੀ।